ਅਕਸਰ ਹੀ ਕਿਹਾ ਜਾਂਦਾ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਹੁਣ ਸੋਸ਼ਲ ਮੀਡੀਆ ਤੇ ਇੱਕ ਮਾਂ ਧੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਬਜ਼ੁਰਗ ਔਰਤ ਨੂੰ ਗੋਦੀ ਵਿੱਚ ਚੱਕ ਕੇ ਨੱਚਦੀ ਦਿਖਾਈ ਦੇ ਰਹੀ ਹੈ। ਦਰਅਸਲ ਲੜਕੀ ਨੇ ਜਿਸ ਬਜ਼ੁਰਗ ਔਰਤ ਨੂੰ ਗੋਦੀ ਵਿੱਚ ਚੱਕਿਆ ਹੋਇਆ ਹੈ, ਇਹ ਇਸ ਦੀ ਮਾਂ ਹੈ। ਇਹ ਆਪਣੀ ਰਿਸ਼ਤੇਦਾਰੀ ਵਿੱਚ ਵਿਆਹ ਗਏ ਸੀ ਅਤੇ ਸਾਰਾ ਹੀ ਪਰਿਵਾਰ ਤੇ ਰਿਸ਼ਤੇਦਾਰ ਡੀਜੇ ਤੇ ਨੱਚ ਰਹੇ ਸੀ, ਪਰ ਬਜ਼ੁਰਗ ਔਰਤ ਕੁਰਸੀ ਤੇ ਬੈਠੀ ਇਹਨਾਂ ਨੂੰ ਦੇਖ ਰਹੀ ਸੀ ਅਤੇ ਬੈਠ ਕੇ ਹੀ ਨੱਚ ਰਹੀ ਸੀ ਅਤੇ ਬਹੁਤ ਖੁਸ਼ ਹੋ ਰਹੀ ਸੀ। ਪਰ ਜਦੋਂ ਉਸ ਦੀ ਲੜਕੀ ਇਹ ਦੇਖਦੀ ਹੈ ਕਿ ਮਾਂ ਦਾ ਵੀ ਨੱਚਣ ਨੂੰ ਜੀ ਕਰਦਾ ਹੈ, ਤਾਂ ਉਹ ਆਪਣੀ ਮਾਂ ਕੋਲ ਜਾਂਦੀ ਹੈ ਅਤੇ ਉਸ ਨੂੰ ਗੋਦੀ ਚੱਕ ਕੇ ਨੱਚਣ ਲੱਗ ਜਾਂਦੀ ਹੈ। ਪਰ ਮਾਂ ਕਹਿੰਦੀ ਹੈ ਕਿ ਮੈਨੂੰ ਹੇਠਾਂ ਉਤਾਰ ਦੇ, ਲੋਕ ਅਤੇ ਰਿਸ਼ਤੇਦਾਰ ਕੀ ਕਹਿਣਗੇ? ਤਾਂ ਲੜਕੀ ਕਹਿੰਦੀ ਹੈ ਕਿ ਕਹੀ ਜਾਣ ਦੇ ਜੋ ਕੁਝ ਕਹਿਣਾ ਏ, ਤੂੰ ਮੈਨੂੰ ਬਚਪਨ ਵਿੱਚ ਚੱਕ ਕੇ ਨੱਚਦੀ ਹੁੰਦੀ ਸੀ, ਤਾਂ ਕੀ ਮੈਂ ਹੁਣ ਤੈਨੂੰ ਚੱਕ ਕੇ ਨੱਚ ਨਹੀਂ ਸਕਦੀ? ਅਤੇ ਆਪਣੀ ਮਾਂ ਨੂੰ ਗੋਦੀ ਵਿੱਚ ਚੱਕ ਕੇ ਬਹੁਤ ਹੀ ਜ਼ਿਆਦਾ ਨੱਚਦੀ ਏ। ਸੋ ਧੀ ਹੋਵੇ ਤਾਂ ਇਹੋ ਜਿਹੀ, ਜਿਸ ਨੇ ਕਿ ਆਪਣੀ ਮਾਂ ਦੀ ਖੁਸ਼ੀ ਨੂੰ ਦੁੱਗਣਾ ਕਰ ਦਿੱਤਾ। ਸੋ ਤੁਹਾਡੇ ਇਸ ਧੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।